ਮੈਂ ਐਡਵੋਕੇਟ ਮੱਧੂ ਰਚਨਾ, ਡਿਸਟ੍ਰਿਕਟ ਬਾਰ ਐਸੋਸੀਏਸ਼ਨ ਜਲੰਧਰ ਦੀ ਮੈਂਬਰ ਹਾਂ ਅਤੇ ਇੱਥੇ ਵੀਹ ਸਾਲ ਤੋਂ ਪ੍ਰੈਕਟਿਸ ਦੇ ਵਿੱਚ ਹਾਂ। ਪੰਜਾਬ ਦੇ ਵਿੱਚ ਹੋਣ ਜਾ ਰਹੀਆਂ ਵਿਧਾਨ ਸਭਾ ਦੀਆਂ ਇਲੈਕਸ਼ਨਸ, ਜੋ ਕਿ Chief Election Commissioner of India ਨੇ ਚੌਦਾਂ ਫਰਵਰੀ ਨੂੰ ਡਿਕਲੇਅਰ ਕੀਤੀਆਂ ਸੀ, ਬਹੁਤ ਸਾਰੀਆਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੇ ਇਸ ਚੀਜ਼ ਦਾ ਵਿਰੋਧ ਕੀਤਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਗੁਰੂ ਰਵਿਦਾਸ ਜੀ ਦਾ ਛੇ ਸੌ ਪੰਤਾਲੀਵਾਂ ਗੁਰਪੁਰਬ ਆ ਰਿਹਾ ਹੈ ਔਰ ਅ, ਪੰਜਾਬ ਦੀ ਬਹੁਤ ਸਾਰੀ ਸੰਗਤ ਵੀ ਹੈ, ਉਹ ਵੀ ਬਨਾਰਸ ਵਾਸਤੇ ਅ, ਜਾਂਦੀ ਹੈ, ਉੱਥੇ ਗੁਰਪੁਰਬ ਮਨਾਇਆ ਜਾਂਦਾ ਹੈ। ਸੋ ਪੰਜਾਬ ਦੀ ਬਹੁਤ ਸਾਰੀ ਸੰਗਤ ਨੇ ਆਪਣੇ ਰਾਈਟ ਟੂ ਵੋਟ ਦਾ ਇਸਤੇਮਾਲ ਨਹੀਂ ਕਰ ਪਾਣਾ ਸੀ। ਸੋ ਬਹੁਤ ਸਾਰੀਆਂ ਜਥੇਬੰਦੀਆਂ ਨੇ ਔਰ ਅ, ਪੰਜਾਬ ਸਰਕਾਰ ਨੇ ਵੀ ਇਸ ਚੀਜ਼ ਦੀ ਮੰਗ ਕੀਤੀ ਕਿ ਗੁਰੂ ਰਵਿਦਾਸ ਜੀ ਦੇ ਛੇ ਸੌ ਪੰਤਾਲੀਵੇਂ ਗੁਰਪੁਰਬ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਸ ਇਲੈਕਸ਼ਨ ਦੀ ਡੇਟ ਨੂੰ ਪ੍ਰੀਪੋਨ ਜਾਂ ਪੋਸਟਪੋਨ ਕੀਤਾ ਜਾਏ ਔਰ ਇਹ ਇੱਕ ਬਹੁਤ ਹੀ ਜੈਨੂਇਨ ਕਾਜ਼ ਸੀ ਇਹ ਇਲੈਕਸ਼ਨ ਦੀ ਡੇਟ ਨੂੰ ਪ੍ਰੀਪੋਨ ਜਾਂ ਪੋਸਟਪੋਨ ਕਰਨੇ ਵਾਸਤੇ। ਸੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ, ਜੋ ਕਿ ਚੌਦਾਂ ਫਰਵਰੀ ਨੂੰ ਇਲੈਕਸ਼ਨਸ ਹੋਣ ਜਾ ਰਹੇ ਸੀ, ਉਹ ਹੁਣ ਵੀਹ ਫਰਵਰੀ ਨੂੰ ਹੋਣ ਜਾ ਰਹੇ ਹੈਗੇ ਆ ਔਰ ਅਸੀਂ Chief Election Commission of India ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਬਹੁਤ ਹੀ ਜੈਨੂਇਨ ਸਾਡੀ ਡਿਮਾਂਡ ਨੂੰ ਅ, ਮੁੱਖ ਰੱਖਦਿਆਂ ਹੋਇਆਂ ਔਰ ਲੋਕਾਂ ਦੇ ਜੋ ਕਿ ਅ, ਧਾਰਮਿਕ ਭਾਵਨਾਵਾਂ ਸੀ, ਉਹਨਾਂ ਨੂੰ ਵੀ ਮੱਦੇਨਜ਼ਰ ਰੱਖਦਿਆਂ ਹੋਇਆਂ ਇਸ ਡੇਟ ਨੂੰ ਵੀਹ ਫਰਵਰੀ ਦੇ ਵਿੱਚ ਤਬਦੀਲ ਕਰ ਦਿੱਤਾ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ। ਧੰਨਵਾਦ ਜੀ।